ਸਾਹਿਬ, ਹੋਲਡ ਕਰਨਾ ਪਿਆ ਆਪ ਜੀ ਨੂੰ ਔਰ ਕੈਨੇਡਾ ਦੇ ਹਾਲਾਤ ਖਰਾਬ ਸੀ, ਜਿਨ੍ਹਾਂ ਕਰਕੇ ਅਸੀਂ ਟਾਕ ਸ਼ੋਅ ਕਰ ਰਹੇ ਸੀ ਕਿ ਲੋਕਾਂ ਦੀ ਸੇਫਟੀ ਵਾਸਤੇ ਕਾਨੂੰਨ ਵਿੱਚ ਤਬਦੀਲੀ ਆਉਣੀ ਬਹੁਤ ਜ਼ਰੂਰੀ ਹੈ। ਪਰ ਬਹੁਤ ਸਾਰੇ ਸਾਡੇ ਲੋਕ ਜਿਹੜੇ ਨੇ ਕੈਨੇਡਾ, ਅਮਰੀਕਾ 'ਚ, ਦੁਨੀਆ ਵਿੱਚ ਵਸਦੇ ਜਿਹੜੇ ਨੇ, ਬੇ ਔਲਾਦ ਨੇ ਜਿਹੜੇ ਨੇ ਔਰ ਉਹਨਾਂ ਨੂੰ ਸ਼ਾਦੀ ਹੋਈ ਨੂੰ ਕਾਫੀ ਲੰਬਾ ਸਮਾਂ ਹੋ ਗਿਆ ਤੇ ਘਰ ਦੇ ਵਿੱਚ ਕਿੱਲ ਕਲਾਰੀਆਂ, ਉਹ ਮਾਂ-ਬਾਪ ਨਹੀਂ ਬਣ ਸਕੇ। ਔਰ ਡਾਕਟਰ ਸਾਹਿਬ, ਅੱਜ ਦੇ ਪ੍ਰੋਗਰਾਮ ਵਿੱਚ ਸਾਡਾ ਐਪੀਸੋਡ ਇਹ ਰਹੇਗਾ ਕਿ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਇਹ ਦਿਨੋਂ ਦਿਨ ਜਿਹੜੀ ਪਾਪੂਲੇਸ਼ਨ ਦਾ ਘਟਣਾ, ਇਹ ਵੀ ਇੱਕ ਇਹ ਵੀ ਕਾਰਨ ਹੈ ਕਿ ਬੇਔਲਾਦ ਮਾਪਿਆਂ ਕਰਕੇ। ਅਤੇ ਦੂਸਰਾ ਸਾਡਾ ਸਵਾਲ ਇਹ ਆ ਕਿ ਜਿਹੜੇ ਬੇਔਲਾਦ ਮਾਪੇ ਨੇ, ਕੀ ਜਿਹੜਾ ਅੱਜ ਕੱਲ ਦਾ ਜਿਹੜਾ ਫੂਡ ਹੈ ਜ਼ਿਆਦਾ ਅਸੀਂ ਇਸਤੇਮਾਲ ਕਰਦੇ ਹਾਂ, ਜਿਹੜਾ ਅਸੀਂ ਫਾਸਟ ਫੂਡ ਲੈਂਦੇ ਹਾਂ, ਇਹ ਫਾਸਟ ਫੂਡ ਜ਼ਿਆਦਾ ਵਰਤੋਂ ਵਿੱਚ ਲਿਆਉਣ ਕਾਰਨ ਕਰਕੇ ਤਾਂ ਆਹ ਸਮੱਸਿਆ ਨਹੀਂ ਆ ਰਹੀ ਹਸਬੈਂਡ ਵਾਈਫ ਦੇ ਵਿੱਚ ਹੈਲਥੀ ਫੂਡ ਦਾ ਨਾ ਹੋਣਾ, ਬਹੁਤ ਸਾਰੇ ਵਿਟਾਮਿਨ ਦੀ ਘਾਟ ਦਾ ਪੈਦਾ ਹੋਣਾ? ਔਰ ਇਹਦੇ ਬਾਰੇ ਵਿੱਚ ਅਸੀਂ ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ, ਬੇਔਲਾਦ ਮਾਪਿਆਂ ਨੂੰ ਅਵੇਅਰ ਕਰਨਾ ਕਿ ਫੂਡ ਹੈਲਥੀ ਇੱਕ ਔਰਤ ਨੂੰ ਅਤੇ ਮਰਦ ਨੂੰ ਅਤੇ ਹਰ ਵਿਅਕਤੀ ਨੂੰ ਖਾਣਾ ਚਾਹੀਦਾ, ਫਾਸਟ ਫੂਡ ਤੋਂ ਪਰਹੇਜ਼ ਕਰਨਾ ਚਾਹੀਦਾ। ਕਿ ਫਾਸਟ ਫੂਡ ਜੋ ਅਸੀਂ ਰੋਜ਼ਾਨਾ ਵਰਤੋਂ ਵਿੱਚ ਲਿਆਉਂਦੇ ਹਾਂ, ਕੀ ਇਹ ਵੀ ਕਿਤੇ ਨਾ ਕਿਤੇ ਕਾਰਨ ਹੈ ਬੇਔਲਾਦ ਮਾਪਿਆਂ ਦੀ ਗਿਣਤੀ ਵਿੱਚ ਵਾਧਾ ਜਿਹੜਾ ਹੋ ਰਿਹਾ? ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ। ਡੈਫੀਨੇਟਲੀ, ਜਿਵੇਂ ਕਿ ਤੁਹਾਡਾ ਕੁਐਸਚਨ ਹੈ ਕਿ ਕੀ ਫੂਡ ਰਿਸਪੌਂਸਿਬਲ ਹੈਗਾ ਇਨਫਰਟੀਲਿਟੀ ਦੇ ਵਿੱਚ, ਜਿਹਦਾ ਜਵਾਬ ਹੈ ਜੀ, ਅਗਰ ਅਸੀਂ ਹਾਈ ਕੈਲੋਰੀ ਤੇ ਅਨਹੈਲਦੀ ਫੂਡ ਖਾਵਾਂਗੇ ਤਾਂ ਡੈਫੀਨੇਟਲੀ ਉਹਦੇ ਨਾਲ ਸਾਡਾ weight increase ਹੋਊਗਾ। ਜੇ weight increase ਹੁੰਦਾ ਹੈ ਤਾਂ ਡੈਫੀਨੇਟਲੀ ਸਾਡੇ ਹਾਰਮੋਨਸ ਇੰਬੈਲੈਂਸ ਹੁੰਦੇ ਨੇ।
ਜੀ।
ਔਰ ਹਾਂ, ਅਗਰ ਜੇ ਹਾਰਮੋਨਸ ਇੰਬੈਲੈਂਸ ਹੁੰਦੇ ਨੇ ਤਾਂ ਡੈਫੀਨੇਟਲੀ ਉਹ ਇੱਕ ਮੇਜਰ ਕਾਜ਼ ਹੈ ਇਨਫਰਟੀਲਿਟੀ ਦਾ। ਐਂਡ ਯੈਸ, ਇਹ ਰਿਸਰਚ ਨੇ ਪ੍ਰੂਵ ਕੀਤਾ ਤੇ ਅਸੀਂ ਵਾਰ-ਵਾਰ ਅਵੇਅਰ ਵੀ ਕਰਦੇ ਹਾਂ ਕਿ ਜੇਕਰ ਤੁਸੀਂ ਓਬੀਸ ਹੋ, ਤੁਹਾਡਾ weight ਜ਼ਿਆਦਾ ਆ, ਤੇ ਜੇ ਥੋੜਾ ਜਿਹਾ weight ਘਟਾਉਣ ਦੇ ਨਾਲ ਹੀ ਤੁਹਾਡੀ ਫਰਟੀਲਿਟੀ ਦੇ ਚਾਂਸਸ ਕਾਫੀ ਹੱਦ ਤੱਕ ਇੰਪਰੂਵ ਹੋ ਜਾਂਦੇ ਨੇ। ਸੋ ਡੈਫੀਨੇਟਲੀ ਫੂਡ ਪ੍ਰੋਡਕਟਸ ਜੋ ਫਰਟੀਲਿਟੀ ਨੂੰ ਇਨਹਾਂਸ ਕਰ ਸਕਦੇ ਨੇ ਜਾਂ ਸਪਲੀਮੈਂਟਸ ਜੋ ਫਰਟੀਲਿਟੀ ਨੂੰ ਇਨਹਾਂਸ ਕਰਦੇ ਨੇ, ਨੰਬਰ ਵਨ ਜਿਹੜੇ ਐਂਟੀਆਕਸੀਡੈਂਟਸ ਆ, ਨੈਚੁਰਲ ਫੂਡ ਵਿੱਚ ਬੈਰੀਜ਼ ਨੇ, ਸੋ ਉਹਨਾਂ ਸੇਵਨ ਸਾਨੂੰ ਵੱਧ ਤੋਂ ਵੱਧ ਕਰਨਾ ਚਾਹੀਦਾ ਆ। ਸ਼ੂਗਰ ਘੱਟ ਤੋਂ ਘੱਟ ਯੂਜ਼ ਕਰਨੀ ਚਾਹੀਦੀ ਆ। ਔਰ ਅਗਰ ਅਸੀਂ ਸਪਲੀਮੈਂਟਸ ਨਾਲ ਗੱਲ ਕਰੀਏ ਤਾਂ coenzyme Q ten, vitamin C, zinc, ਇਹ ਕੁਝ ਐਸੇ ਵਿਟਾਮਿਨਸ ਨੇ ਜਿਨ੍ਹਾਂ ਨਾਲ ਫਰਟੀਲਿਟੀ ਇਨਹਾਂਸ ਹੁੰਦੀ ਹੈ।
ਡਾਕਟਰ ਸਾਹਿਬ, ਅਗਲਾ ਸਵਾਲ ਜਿਹੜਾ ਹੈ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਜਦੋਂ ਤੁਹਾਡੇ ਸ਼ਾਦੀ ਹੋਈ ਨੂੰ ਕਈ ਸਾਲ ਹੋ ਗਏ ਨੇ ਔਰ ਤੁਸੀਂ ਕਈ ਵਾਰੀ ਆਪ ਚਾਹੁੰਦੇ ਹੋ ਕਿ ਅਸੀਂ ਕੁਝ ਸਮਾਂ ਜ਼ਿੰਦਗੀ ਦਾ ਅਸੀਂ ਮਾਣ ਲਈਏ, ਉਸ ਤੋਂ ਬਾਅਦ ਫੈਮਿਲੀ ਵਾਲੇ ਬਣ ਜਾਣਾ, ਤੇ ਸਾਡੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਹੌਬੀਜ਼ ਜਿਹੜੀਆਂ ਨੇ ਉਹ ਮਤਲਬ ਉਹਨਾਂ ਵੱਲ ਆਉਣ ਵਾਲਾ ਸਮਾਂ ਜਿਹੜਾ ਆ ਉਹ ਬਹੁਤ ਘੱਟ ਰਹਿਣਾ ਆ। ਤਾਂ ਲਾਈਫ ਨੂੰ ਇੰਜੋਏ ਇਨਸਾਨ ਕਪਲ ਉਦੋਂ ਕਰਦਾ ਆ ਜਦੋਂ ਸ਼ਾਦੀ ਸ਼ੁਦਾ ਹੋ ਜਾਂਦਾ, ਤਾਂ ਜਦੋਂ ਫਿਰ ਬੱਚਿਆਂ ਵਾਲਾ ਹੋ ਜਾਂਦਾ ਤਾਂ ਉਹ ਹੋਰ ਜ਼ਿੰਮੇਵਾਰ ਹੋ ਜਾਂਦਾ, ਤੇ ਉਹ ਬੰਦੇ ਦੀਆਂ ਹੌਬੀਆਂ ਅਤੇ ਬੰਦੇ ਦੀਆਂ ਜ਼ਿੰਮੇਵਾਰੀਆਂ ਜਿਹੜੀਆਂ ਵੱਧ ਜਾਂਦੀਆਂ ਨੇ, ਤੇ ਜਿਸ ਕਰਕੇ ਬੰਦਾ ਕਈ ਵਾਰੀ ਲੇਟ ਹੁੰਦਾ ਹੁੰਦਾ ਔਰ ਜ਼ਿਆਦਾ ਲੇਟ ਹੋ ਜਾਂਦਾ, ਜਿਸ ਕਰਕੇ ਮਰਦ ਹੋਵੇ ਜਾਂ ਔਰਤ ਹੋਵੇ ਉਹਦੇ ਵਿੱਚ ਫਿਰ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਤੇ ਉਹ ਬੱਚਾ ਲੈਣ ਦੇ ਯੋਗ ਨਹੀਂ ਹੁੰਦਾ। ਸੋ ਤੁਹਾਡੇ ਤੋਂ ਸਵਾਲ ਇਹੀ ਪੁੱਛਿਆ ਜਾ ਰਿਹਾ ਕਿ ਸ਼ਾਦੀ ਕਰਾਉਣ ਤੋਂ ਬਾਅਦ ਨੋ ਮੈਟਰ ਵਾਟ ਕਿੰਨੇ ਸਮੇਂ ਬਾਅਦ ਤੁਹਾਨੂੰ ਬੱਚਾ ਲੈ ਲੈਣਾ ਚਾਹੀਦਾ?
ਜੀ ਜੀ ਕਿਉਂਕਿ ਹੁਣ ਸਾਇੰਸ ਇੰਨੀ ਜ਼ਿਆਦਾ ਡਿਵੈਲਪ ਹੋ ਗਈ ਹੈ ਕਿ ਤੁਸੀਂ ਆਪਣੀ ਫਰਟੀਲਿਟੀ ਨੂੰ ਕਾਫੀ ਹੱਦ ਤੱਕ ਸਕਡਿਊਲ ਵੀ ਕਰ ਸਕਦੇ ਹੋ। ਬਾਈ ਸਕਡਿਊਲਿੰਗ ਆਈ ਮੀਨ, ਅਗਰ ਕੁਝ ਕਾਰਨਾਵਸ਼ ਜੇ ਤੁਸੀਂ ਅਜੇ ਮੈਂਟਲੀ ਜਾਂ ਫਾਈਨੈਂਸ਼ੀਅਲੀ ਜਾਂ ਕਿਸੇ ਵੀ ਤਰੀਕੇ ਨਾਲ ਤੁਸੀਂ ਰੈਡੀ ਨਹੀਂ ਹੋ ਜਾਂ ਤੁਸੀਂ ਇਮੋਸ਼ਨਲੀ ਰੈਡੀ ਨਹੀਂ ਹੋ ਬੇਬੀ ਲੈਣ ਵਾਸਤੇ, ਤਾਂ ਹੁਣ ਤੁਹਾਡੇ ਕੋਲ ਇੱਕ ਫੈਸਿਲਿਟੀ ਹੈ ਐਮਬ੍ਰੀਓ ਲੋਕਰ ਦੀ, ਜਿਹਦੇ ਚੱਲਦਿਆਂ ਤੁਸੀਂ ਟਾਈਮ ਰਹਿੰਦਿਆਂ ਅਗਰ ਆਪਣੇ ਬੇਬੀਜ਼ ਬਣਾ ਕੇ ਰੱਖ ਲੈਂਦੇ ਹੋ, ਜਾਂ ਫਿਰ ਅਗਰ ਤੁਹਾਡੀ ਅਜੇ ਮੈਰਿਜ ਨਹੀਂ ਹੋਈ ਹੈ, ਤੁਸੀਂ ਕਿਸੇ ਕਾਰਨਵਸ਼ ਅਜੇ ਮੈਰਿਜ ਡਿਲੇ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਐਗ ਫਰੀਜ਼ ਕਰਾ ਕੇ ਰੱਖ ਸਕਦੇ ਹੋ ਔਰ ਫਿਰ ਜਦੋਂ ਤੁਸੀਂ ਰੈਡੀ ਹੋ ਤਾਂ ਡੈਫੀਨਿਟਲੀ ਉਹ ਬੇਬੀ ਤੁਹਾਡੇ ਅੰਦਰ ਪਾਏ ਜਾ ਸਕਦੇ ਹੈ, ਜਿਹਦੇ ਚੱਲਦੇ ਤੁਸੀਂ ਕਿਸੇ ਵੀ ਉਮਰ ਵਿੱਚ ਮਾਂ ਬਣ ਸਕਦੇ ਹੋ। ਬਟ ਯੈਸ, ਮੈਂ ਡੈਫੀਨਿਟਲੀ ਇਨਕਰੇਜ ਨਹੀਂ ਕਰਦੀ ਹਾਂ ਇਹ ਸਭ ਚੀਜ਼ਾਂ ਨੂੰ, ਬਟ ਅਗਰ ਕੋਈ ਕਾਰਨਵਸ਼ ਅਗਰ ਤੁਸੀਂ ਪਲਾਨ ਕਰਨਾ ਚਾਹੁੰਦੇ ਹੋ ਤਾਂ you can go ahead ਔਰ ਇਹ ਸਾਰੀ ਫੈਸਿਲਿਟੀਜ਼ ਬਹੁਤ ਫ੍ਰੀਲੀ ਅਵੇਲੇਬਲ ਨੇ। ਔਰ ਨੈਕਸਟ ਕੁਐਸਚਨ ਸੀ ਕਿ ਕਿਹੜੀ ਏਜ ਤੱਕ ਸਾਨੂੰ ਬੇਬੀ ਪਲਾਨ ਕਰ ਲੈਣਾ ਚਾਹੀਦਾ ਹੈ, ਤਾਂ definitely by thirty five, maybe thirty six ਤੁਹਾਨੂੰ ਆਪਣੇ ਫੈਮਿਲੀ ਕੰਪਲੀਟ ਕਰ ਲੈਣੀ ਚਾਹੀਦੀ ਹੈ, ਕਿਉਂਕਿ ਇਹ ਤੋਂ ਬਾਅਦ risk of having abortion increase ਹੋ ਜਾਂਦਾ ਹੈ, risk of having unhealthy babies increase ਹੋ ਜਾਂਦਾ ਹੈ ਔਰ ਫਿਰ ਕੰਪਲਿਕੇਸ਼ਨਸ ਇਨ ਪ੍ਰੈਗਨੈਂਸੀ ਵੀ ਕੁਝ ਹੱਦ ਤੱਕ ਇਨਕਰੀਜ਼ ਹੋ ਜਾਂਦੀਆਂ ਨੇ।
ਡਾਕਟਰ ਸਾਹਿਬ, ਬਹੁਤ ਕੇਸਸ ਨੇ ਅੱਜ ਕੱਲ੍ਹ ਕਿ ਜਿਹੜੀ ਨਾਰਮਲ ਡਿਲੀਵਰੀ ਜਿਹੜੀ ਹੈ ਬਹੁਤ ਘੱਟ ਪਾਈ ਜਾਂਦੀ ਹੈ, ਇਹਦਾ ਕਾਰਨ ਕੀ ਹੁੰਦਾ ਹੈ?
ਹੈਲੋ।
ਹਾਂਜੀ, ਆਮ ਤੌਰ ਤੇ ਜਦੋਂ ਮਤਲਬ ਬੱਚਾ ਟਾਈਮ ਸਿਰ, ਬਹੁਤ ਵਾਰੀ ਜਿਹੜੀ ਡਿਲੀਵਰੀ ਜਿਹੜੀ ਨਾਰਮਲ ਹੋਣ ਦੀ ਬਜਾਏ ਇਹ ਬਹੁਤ ਘੱਟ ਮਤਲਬ ਕੇਸ ਆਉਂਦੇ ਨੇ ਅੱਜ ਕੱਲ੍ਹ, ਜ਼ਿਆਦਾਤਰ ਮੈਜੋਰਿਟੀ ਲੋਕ ਅਕਸਰ ਇਹ ਕਹਿੰਦੇ ਨੇ ਕਿ ਬੱਚਾ ਨਾਰਮਲ ਨਹੀਂ ਹੋਇਆ ਔਰ ਡਿਲੀਵਰੀ ਨਾਰਮਲ ਨਹੀਂ ਸੀ, ਤਾਂ ਜਿਸ ਕਰਕੇ ਇਹ ਬੱਚਾ ਜਿਹੜਾ ਆ ਉਹ ਕਈ ਵਾਰੀ ਕਹਿੰਦੇ ਕਿ ਨਾਰਮਲ ਨਹੀਂ ਹੁੰਦਾ, ਤਾਂ ਡਿਲੀਵਰੀ ਨਾਰਮਲ ਨਹੀਂ ਹੁੰਦੀ, ਤਾਂ ਬੱਚਾ ਜਿਹੜਾ ਆ ਉਹਦੇ ਵਿੱਚ ਮਤਲਬ ਹੈਲਥੀ ਨਾ ਹੋਣ ਦਾ ਕਾਰਨ ਕੀ ਬਣਦਾ?
ਹਮ
ਇਹ ਇਹ ਵੀ ਇੱਕ ਰੀਜ਼ਨ ਹੈ।
ਵੈਲ ਜੀ, ਰੂਟ ਆਫ ਡਿਲੀਵਰੀ ਕਦੀ ਵੀ ਡਿਸਾਈਡ ਨਹੀਂ ਹੁੰਦਾ ਹੈ ਮੋਡ ਆਫ ਕੰਸੈਪਸ਼ਨ ਤੋਂ। ਸੋ ਮੇਰਾ ਮਤਲਬ, ਅਗਰ ਤੁਸੀਂ ਨੈਚੁਰਲੀ ਕਨਸੀਵ ਕਰਤਾ ਹੈ ਜਾਂ ਫਿਰ ਤੁਸੀਂ ਫਰਟੀਲਿਟੀ ਟ੍ਰੀਟਮੈਂਟ ਦੇ ਨਾਲ ਕਨਸੀਵ ਕੀਤਾ ਹੈ, ਤਾਂ ਰੂਟ ਆਫ ਡਿਲੀਵਰੀ ਕਾਫੀ ਹੱਦ ਤੱਕ ਇਨਫਲੂਐਂਸ ਨਹੀਂ ਹੁੰਦੀ ਹੈ। ਪਰ ਜੇਕਰ ਅਗਰ ਤੁਸੀਂ ਫਰਟੀਲਿਟੀ ਟ੍ਰੀਟਮੈਂਟ ਦੇ ਨਾਲ ਮਲਟੀਪਲ ਬੇਬੀਜ਼ ਤੁਹਾਡੇ ਅੰਦਰ ਨੇ, ਜੁੜਵਾ ਬੱਚੇ ਨੇ, ਤਾਂ ਕਈ ਵਾਰ ਵੈਜੀਨਲ ਡਿਲੀਵਰੀ ਨਹੀਂ ਪੋਸੀਬਲ ਹੋ ਪਾਉਂਦੀ, ਸਿਰਫ ਸਿਜ਼ੇਰੀਅਨ ਸੈਕਸ਼ਨ ਹੀ ਪੋਸੀਬਲ ਹੁੰਦਾ ਹੈ, ਜਾਂ ਫਿਰ ਮਾਂ ਜਾਂ ਬੱਚੇ ਚੋਂ ਕਿਸੇ ਵਿੱਚ ਕੋਈ ਨਾ ਕੋਈ ਕੰਪਲਿਕੇਸ਼ਨ ਆਉਂਦੀ ਹੈ ਤਾਂ ਸਿਜ਼ੇਰੀਅਨ ਸੈਕਸ਼ਨ ਜ਼ਿਆਦਾ ਹੋਣ ਦੇ ਰੇਟਸ ਵੱਧ ਗਏ ਨੇ, ਜਾਂ ਫਿਰ ਅੱਜ ਕੱਲ੍ਹ ਜੋ ਬਹੁਤ ਜ਼ਿਆਦਾ ਅਸੀਂ ਦੇਖ ਰਹੇ ਹਾਂ ਸਿਜ਼ੇਰੀਅਨ ਡਿਲੀਵਰੀ ਔਨ ਡਿਮਾਂਡ, ਸੋ ਜਿਹਦੇ ਚੱਲਦਿਆਂ ਮਦਰਸ ਪਹਿਲਾਂ ਹੀ ਰਿਫਿਊਜ਼ ਕਰ ਦਿੰਦੇ ਹੈ ਜੀ ਅਸੀਂ ਵੈਜੀਨਲ ਡਿਲੀਵਰੀ ਵੱਲ ਆਪਟ ਹੀ ਨਹੀਂ ਕਰਨਾ। ਸੋ ਅੱਜ ਕੱਲ੍ਹ ਵੱਧਦੇ ਹੋਏ ਡਰ ਐਂਡ ਵਧਦੀਆਂ ਹੋਈਆਂ ਫੈਸਿਲਿਟੀਜ਼, I would say, ਜਿਹਦੇ ਕਾਰਨ ਰੇਟ ਆਫ ਸਿਜ਼ੇਰੀਅਨ ਸੈਕਸ਼ਨ ਕਾਫੀ ਹੱਦ ਤੱਕ ਇਨਕਰੀਜ਼ ਹੋ ਗਿਆ ਹੈ।
ਜੀ ਡਾਕਟਰ ਸਾਹਿਬ, ਬਹੁਤ ਸਾਰੇ ਪਰਿਵਾਰ ਨੇ ਜੋ ਕਿ ਕਈ ਵਾਰੀ ਸ਼ਾਦੀ ਲੇਟ ਹੁੰਦੀ ਹੈ, ਤਾਂ ਉਹ ਫਿਰ ਜਦੋਂ ਸ਼ਾਦੀ ਲੇਟ ਹੁੰਦੀ ਹੈ ਉਹਨਾਂ ਦੇ ਬਹੁਤ ਸਾਰੇ ਰੀਜ਼ਨ ਹੋ ਸਕਦੇ ਆ, ਉਹਨਾਂ ਦੀ ਸਟੱਡੀ ਇੱਕ ਰੀਜ਼ਨ ਹੋ ਸਕਦਾ, ਐਜੂਕੇਸ਼ਨ, ਜਾਂ ਫਿਰ ਕੋਈ ਐਸਾ ਕਾਰੋਬਾਰ ਜਿਹਦੇ ਵਿੱਚ ਉਹ ਬਿਹਾਈਂਡ ਹੁੰਦੇ ਆ ਪਹਿਲਾਂ ਤੋਂ, ਤਾਂ ਉਹ ਚਾਹੁੰਦੇ ਕਿ ਅਸੀਂ ਸਭ ਕੁਝ ਕੰਪਲੀਟ ਕਰਕੇ ਸਕਸੈਸ ਹੋ ਕੇ ਫਿਰ ਆਪਾਂ ਸ਼ਾਦੀ ਕਰਾਈਏ।
ਜੀ
ਤਾਂ ਜਦੋਂ ਬੱਚਾ ਲੈਂਦੇ ਆ ਤਕਰੀਬਨ ਉਹ ਚਾਲੀ ਸਾਲ ਦੀ ਏਜ ਤੱਕ ਪਹੁੰਚ ਜਾਂਦੇ ਆ।
ਹਮ
ਤਾਂ ਜਿਹੜੇ ਚਾਲੀ ਸਾਲ ਦੀ ਏਜ ਤੋਂ ਉੱਪਰ ਲਿਆ ਬੱਚਾ ਆ, ਉਹ ਕਈ ਵਾਰੀ ਬੱਚਾ ਹੈਲਥੀ ਨਹੀਂ ਹੁੰਦਾ, ਤਾਂ ਇਹਦੇ ਵਿੱਚ ਜਾਂ ਫਿਰ ਬੱਚਾ ਜਿਹੜਾ ਆ ਉਹ ਤੁਹਾਡੀਆਂ ਸੇਵਾਵਾਂ ਲੈਣੀਆਂ ਪੈਂਦੀਆਂ, ਤਾਂ ਲੋਕੀ ਓੜ ਪੋੜ ਕਰਦੇ ਨੇ।
ਜੀ
ਵੱਖ-ਵੱਖ ਤਰ੍ਹਾਂ ਦੇ ਵੱਖ-ਵੱਖ ਧਰਮਾਂ ਵਿੱਚ ਲੋਕ ਨੇ ਜੋ ਕਿ ਅੰਧ ਵਿਸ਼ਵਾਸ ਵਿੱਚ ਫਸੇ ਹੋਏ ਹੁੰਦੇ ਨੇ ਔਰ ਕਈ ਜਗ੍ਹਾ ਤੇ ਜਾਂਦੇ ਨੇ, ਉਹ ਆਪਣਾ ਟਾਈਮ ਵੇਸਟ ਕਰਦੇ ਨੇ।
ਜੀ
ਤੁਸੀਂ ਉਹਨਾਂ ਨੂੰ ਕੀ ਰੈਕਮੈਂਡ ਕਰਨਾ ਚਾਹੁੰਦੇ ਹੋ ਕਿ ਅੱਜ ਕੱਲ੍ਹ ਸਾਇੰਸ ਨੇ ਇੰਨੀ ਤਰੱਕੀ ਕਰ ਲਈ ਆ ਕਿ ਤੁਸੀਂ ਆਪਣੇ ਐਸੇ ਟੈਸਟ ਪਹਿਲਾਂ ਕਰਾ ਲਓ, ਉਸ ਤੋਂ ਬਾਅਦ ਓੜ ਪੋੜ ਕਰੋ, ਨਾ ਕਿ ਫਸਟ ਪ੍ਰਾਇੋਰਟੀ ਓੜ ਪੋੜ ਨੂੰ ਦਿਓ, ਜਦ ਕਿ ਤੁਹਾਨੂੰ ਪਹਿਲਾਂ ਡਾਕਟਰ ਦੀਆਂ ਸੇਵਾਵਾਂ ਲੈਣੀਆਂ ਚਾਹੀਦੀਆਂ, ਟੈਸਟ ਜਿਹੜੇ ਆ ਬਣਦੇ ਉਹ ਕਰਾਉਣੇ ਚਾਹੀਦੇ ਆ, ਬਾਅਦ ਵਿੱਚ ਤੁਹਾਨੂੰ ਇਹ ਜੋ ਤੁਸੀਂ ਮਨ ਦੇ ਵਿੱਚ ਸੋਚਿਆ ਆ, ਜੋ ਤੁਹਾਡੇ ਵਹਿਮ ਭਰਮ ਆ, ਉਹ ਉਹਨਾਂ ਨੂੰ ਪ੍ਰਾਇੋਰਟੀ ਸੈਕਿੰਡ ਤੇ ਰੱਖਿਆ ਜਾਵੇ। ਕੀ ਖਿਆਲ ਤੁਹਾਡਾ?
ਜੀ ਬਿਲਕੁਲ। ਅੱਜ ਕੱਲ ਕਿਉਂਕਿ I would say social media ਵੀ ਕਾਫੀ ਹੱਦ ਤੱਕ ਰਿਸਪੌਂਸਿਬਲ ਹੈ ਲੋਕਾਂ ਨੂੰ ਭਟਕਾਉਣ ਵਾਸਤੇ, ਜਿਹਦੇ ਚੱਲਦਿਆਂ ਲੋਕ ਆਪਣੇ ਬਹੁਤ ਸਾਲ ਵੇਸਟ ਕਰਦੇ ਨੇ ਆਪਣੇ ਨੁਸਖਿਆਂ ਦੇ ਵਿੱਚ, ਜਾਂ ਕੁਝ ਅੰਧ ਵਿਸ਼ਵਾਸਾਂ ਦੇ ਵਿੱਚ। ਸੋ ਡੈਫੀਨੇਟਲੀ ਜੀ, ਜੇ ਤੁਹਾਡੀ ਉਮਰ ਤੀਹ ਸਾਲ ਤੋਂ ਛੋਟੀ ਹੈ ਤੇ ਤੁਸੀਂ ਇੱਕ ਸਾਲ ਹੋ ਗਿਆ ਹੈ ਪ੍ਰੈਗਨੈਂਸੀ ਟਰਾਈ ਕਰਦੇ ਹੋ ਤੇ ਤੁਸੀਂ ਸਕਸੈਸਫੁਲ ਨਹੀਂ ਹੋ ਪਾਏ ਹੋ, ਤਾਂ ਡੈਫੀਨੇਟਲੀ ਤੁਹਾਨੂੰ ਆਪਣੀ ਟੈਸਟ ਕਰਾਉਣ ਦੀ ਜ਼ਰੂਰਤ ਹੈ, ਆਪਣੇ ਆਪ ਨੂੰ ਇਵੈਲੂਏਟ ਕਰਾਉਣ ਦੀ ਜ਼ਰੂਰਤ ਹੈ। ਤੇ ਜੇਕਰ ਉਸ ਤੋਂ ਇੱਕ ਸਾਲ ਬਾਅਦ ਵੀ ਤੁਹਾਨੂੰ ਕਨਸੀਵ ਨਹੀਂ ਹੋ ਪਾਇਆ, ਟੈਸਟਾਂ ਦੇ ਠੀਕ ਹੋਣ ਤੋਂ ਬਾਅਦ ਵੀ, ਤਾਂ ਡੈਫੀਨੇਟਲੀ ਤੁਹਾਨੂੰ ਫਰਟੀਲਿਟੀ ਟ੍ਰੀਟਮੈਂਟ ਲੈਣਾ ਲੈਣਾ ਚਾਹੀਦਾ। ਪਰ ਜੇਕਰ ਤੁਹਾਡੀ ਏਜ ਪੈਂਤੀ ਸਾਲ ਤੋਂ ਵੀ ਉੱਪਰ ਹੈ ਤਾਂ ਫਿਰ ਛੇ ਮਹੀਨਿਆਂ ਤੋਂ ਬਾਅਦ ਸਮਾਂ ਬਰਬਾਦ ਨਹੀਂ ਕਰਨਾ ਚਾਹੀਦਾ ਤੇ ਤੁਹਾਨੂੰ ਛੇਤੀ ਤੋਂ ਛੇਤੀ ਫਰਟੀਲਿਟੀ ਟ੍ਰੀਟਮੈਂਟ ਲੈਣਾ ਚਾਹੀਦਾ ਹੈ, ਤਾਂ ਜੋ ਕੱਲ੍ਹ ਨੂੰ ਤੁਸੀਂ ਮਾਂ ਪਿਓ third party fertility treatment, that means ਕਿ ਤੁਹਾਨੂੰ ਡੋਨਰਸ ਤੱਕ ਲੈਣ ਦੀ ਲੋੜ ਨਾ ਪਵੇ, ਉਹ ਨੌਬਤ ਹੀ ਨਾ ਆਏ। ਸੋ ਟਾਈਮ ਰਹਿੰਦੇ ਆ ਫਰਟੀਲਿਟੀ ਟ੍ਰੀਟਮੈਂਟ ਲੈਣਾ ਬਹੁਤ ਜ਼ਰੂਰੀ ਹੈ।
ਇਸ ਵੇਲੇ ਅਸੀਂ ਡਾਕਟਰ ਮਨਮੀਤ ਬਤਰਾ ਜੀ, ਜਿਹੜੇ ਕਿ ਫੀਮੇਲ ਡਾਕਟਰ ਨੇ, ਬੇ ਔਲਾਦ ਮਾਪਿਆਂ ਵਾਸਤੇ ਅਸੀਂ ਗੱਲਬਾਤ ਕਰਦੇ ਹਾਂ ਤੇ ਕਰਦੇ ਆ ਰਹੇ ਹਾਂ। ਤੁਹਾਡੇ ਵੱਲੋਂ ਵੱਖ-ਵੱਖ ਦੇਸ਼ਾਂ ਵੱਲੋਂ ਸਾਨੂੰ ਜਿੱਥੇ ਕਾਲ ਆਉਂਦੇ ਨੇ, ਉੱਥੇ ਡਾਕਟਰ ਸਾਹਿਬ ਦੇ ਨਾਲ ਵੀ ਡਾਇਰੈਕਟ ਤੁਸੀਂ ਡੀਲ ਕਰ ਸਕਦੇ ਹੋ, ਯਾਨੀ ਕਿ ਡਾਇਰੈਕਟ ਤੁਸੀਂ ਆਪਣੇ ਮਨ ਦੀ ਭੜਾਸ, ਮਨ ਦੇ ਸਵਾਲ ਕਈ ਵਾਰੀ ਸਾਡੇ ਤੱਕ ਨਹੀਂ ਪਹੁੰਚਾਉਣਾ ਚਾਹੁੰਦੇ ਹੋ, ਬਿਨਾਂ ਝਿਜਕ ਤੁਸੀਂ ਡਾਕਟਰ ਸਾਹਿਬ ਦੇ ਆਫਿਸ ਦੋ ਦੋ ਨੰਬਰ ਦਿੱਤੇ ਨੇ, ਇਹਨਾਂ ਨੰਬਰਾਂ ਨੂੰ ਡਾਇਲ ਕਰੋ ਤੇ ਆਪਣਾ ਨਾਮ, ਆਪਣਾ telephone number with area code, ਆਪਣਾ ਦੇਸ਼ ਅਤੇ ਦੇਸ਼ ਦੇ ਵਿੱਚ ਕਿਹੜਾ ਤੁਹਾਡਾ ਸ਼ਹਿਰ ਹੈ ਉਹ ਜ਼ਰੂਰ ਲਿਖੋ, ਤਾਂ ਕਿ ਉਸ ਸਮੇਂ ਨੂੰ ਇਹਨਾਂ ਦਾ ਸਟਾਫ ਫੋਲੋ ਕਰਕੇ ਤੁਹਾਡੀ ਗੱਲ ਜਿਹੜੀ ਹੈ ਡਾਕਟਰ ਸਾਹਿਬ ਦੇ ਨਾਲ ਸਮੇਂ ਸਿਰ ਹੋ ਸਕੇ। ਇਹ ਨੰਬਰ ਤੁਸੀਂ ਕਿਸੇ ਵੇਲੇ ਵੀ ਵਰਤੋਂ ਵਿੱਚ ਲਿਆਓ ਆਪਣੇ ਦੇਸ਼ ਦੇ ਮੁਤਾਬਕ। ਆਪਣਾ ਤੁਸੀਂ ਨਾਮ, ਟੈਲੀਫੋਨ ਨੰਬਰ, ਦੇਸ਼ ਦਾ ਨਾਮ ਛੱਡ ਦਿਓ ਤਾਂ ਤੁਹਾਨੂੰ ਡਾਕਟਰ ਸਾਹਿਬ ਵੱਲੋਂ ਕਾਲ ਆਵੇਗੀ। ਅਗਰ ਜੇ ਨਾ ਕਾਲ ਆਈ ਔਰ ਚੌਵੀ ਘੰਟੇ ਵਿੱਚ ਜਾਂ ਫਿਰ ਸੈਕੰਡ ਡੇ, ਸਮਝੋ ਕਿ ਤੁਹਾਡਾ ਪ੍ਰੋਪਰ ਜਿਹੜਾ ਹੈ ਉਹ ਮੈਸੇਜ ਨਹੀਂ ਕਨਵੇ ਹੋਇਆ, ਤਾਂ ਦੁਬਾਰਾ ਤੁਸੀਂ ਰਿਮਾਈਂਡਰ ਜ਼ਰੂਰ ਭੇਜ ਦਿਓ ਇੱਕ ਵਾਰੀ। ਔਰ ਕਈ ਵਾਰੀ ਸਾਡੇ ਲੋਕ ਸਾਨੂੰ ਕਾਲ ਕਰਦੇ ਨੇ ਕਿ ਸਾਨੂੰ ਤਿੰਨ ਦਿਨ ਹੋ ਗਏ ਆ, ਕਾਲ ਨਹੀਂ ਆਈ। ਸਮਝੋ ਕਿ ਤੁਹਾਡੇ ਵੱਲੋਂ ਪ੍ਰੋਪਰ ਟੈਲੀਫੋਨ ਜਿਹੜਾ ਭੇਜਿਆ ਉਹਦੇ ਵਿੱਚ ਕਿਸੇ ਡਿਜਿਟ ਵਿੱਚ ਮਿਸਟੇਕ ਹੋ ਗਈ, ਇੱਕ ਦੀ ਜਗ੍ਹਾ ਦੋ ਜਾਂ ਦੋ ਦੀ ਜਗ੍ਹਾ ਇੱਕ ਹੋ ਗਿਆ, ਤੁਸੀਂ ਜਾਣਦੇ ਹੋ ਕਿ ਨੰਬਰ ਫਿਰ ਆਊਟ ਆਫ ਸਰਵਿਸ ਜਾਂ ਫਿਰ ਕਿਸੇ ਦੇ ਹੋਰ ਘਰ ਚਲ ਜਾਂਦਾ ਹੈ, ਹੋਰ ਜਗ੍ਹਾ ਚਲ ਜਾਂਦਾ ਹੈ। ਸੋ ਮੇਰੀ ਬੇਨਤੀ ਆ ਕਿ ਮੇਕ ਸ਼ੋਰ ਹੋਇਆ ਕਰੋ ਕਿ ਆਪਣਾ ਟੈਲੀਫੋਨ ਨੰਬਰ ਪ੍ਰੋਪਰ ਜਿਹੜਾ ਆ ਉਹ ਟੈਕਸਟ ਕਰੋ ਔਰ ਉਸ ਤੋਂ ਬਾਅਦ ਤੁਸੀਂ ਫੋਨ ਦੀ ਉਡੀਕ ਕਰੋ। ਸੋ ਸਟਾਫ ਜਿਹੜਾ ਹੈ ਤੁਹਾਡੇ ਨਾਲ ਗੱਲਬਾਤ ਕਰੇਗਾ ਅਤੇ ਤੁਹਾਡੀ ਸਮੱਸਿਆ ਹਰ ਹੱਲ ਕਰੇਗਾ। ਅਤੇ ਹਮੇਸ਼ਾ ਹੀ ਡਾਕਟਰ ਦੇ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਮੈਂ ਚਾਹਾਂਗਾ ਕਿ ਤੁਹਾਡੀ ਜਿਹੜੀ ਹੋਈ ਟੈਸਟ ਹੈ ਪਹਿਲਾਂ ਤੁਹਾਡੀ ਫੈਮਿਲੀ ਡਾਕਟਰ ਦੇ ਨਾਲ, ਉਹ ਜ਼ਰੂਰ ਤੁਸੀਂ ਆਪਣੇ ਕੋਲ ਹੈਂਡੀ ਰੱਖੋ ਤੇ ਡਾਕਟਰ ਸਾਹਿਬ ਨੂੰ WhatsApp ਰਾਹੀਂ ਭੇਜ ਸਕਦੇ ਹੋ, ਤਾਂ ਤੁਹਾਡੀ ਅੱਧੀ ਸਮੱਸਿਆ ਦਾ ਹੱਲ ਡਾਕਟਰ ਸਾਹਿਬ ਫੋਨ ਤੇ ਹੀ ਹੱਲ ਕਰ ਦਿੰਦੇ ਨੇ ਕਿ ਤੁਹਾਡੇ ਘਰ ਵਿੱਚ ਬੱਚਾ ਨਾ ਹੋਣ ਦਾ ਕਾਰਨ ਤੁਹਾਡੇ ਜੋ ਟੈਸਟ ਲਏ ਨੇ ਡਾਕਟਰ ਨੇ, ਸੋ ਉਹਦੇ ਮੁਤਾਬਕ ਸਮੱਸਿਆ ਆ ਆ ਤੇ ਇਹਨਾਂ ਚੀਜ਼ਾਂ ਦੀ ਘਾਟ ਹੈ, ਜਿਸ ਕਰਕੇ ਤੁਸੀਂ ਮਾਂ-ਬਾਪ ਬਣਨ ਤੋਂ ਲੇਟ ਹੋ। ਤਾਂ ਤੁਹਾਨੂੰ ਆਸ ਬੱਝ ਜਾਂਦੀ ਹੈ ਔਰ ਤੁਹਾਨੂੰ ਹੋਪ ਹੋ ਜਾਂਦੀ ਹੈ ਕਿ ਅਸੀਂ ਹੁਣ ਅਸਲੀ ਟਿਕਾਣੇ ਤੇ, ਅਸੀਂ ਹੁਣ ਰਾਈਟ ਜਿਹੜਾ ਆ ਉਹ ਫੈਸਲਾ ਜਿਹੜਾ ਆ ਲੈ ਸਕਦੇ ਹਾਂ। ਔਰ ਤੁਹਾਨੂੰ ਇਹ ਅਸੀਂ ਸਲਾਹ ਦੇਣੀ ਚਾਹਾਂਗੇ ਕਿ ਆਪਣੀ ਜ਼ਿੰਦਗੀ ਵਿੱਚ ਓਟ-ਪੋਟ ਕਰਨ ਦੀ ਬਜਾਏ ਸਾਇੰਸ ਨੇ ਇੰਨੀ ਤਰੱਕੀ ਕਰ ਲਈ ਹੈ, ਆਓ ਆਪਣੀ ਜ਼ਿੰਦਗੀ ਦੀਆਂ ਖੁਸ਼ੀਆਂ ਅਰਲੀ ਏਜ ਵਿੱਚ ਮਾਣੋ। ਤਾਂ ਡਾਕਟਰ ਸਾਹਿਬ ਨੂੰ ਫੋਨ ਘੁਮਾਓ, ਜੋ ਨੰਬਰ ਦਿੱਤੇ ਹੋਏ ਨੇ ਇਸ ਵੇਲੇ ਫੋਟੋ ਖਿੱਚ ਲਓ ਆਪਣੇ ਫੋਨ ਤੇ, ਲਿਖਣ ਵਿੱਚ ਦਿੱਕਤ ਆ ਰਹੀ, ਬੜਾ ਈਜ਼ੀ ਹੈ, ਆਪਣੇ ਫੋਨ ਤੇ ਇਹਨਾਂ ਦੀ ਫੋਟੋ ਖਿੱਚ ਲਓ। ਨੰਬਰ ਨੇ ਦੋ, ਦੋਨੇ ਨੰਬਰ ਤੁਸੀਂ WhatsApp ਵਰਤੋਂ ਕਰ ਸਕਦੇ ਹੋ। ਪਹਿਲਾ ਨੰਬਰ ਕੈਨੇਡਾ ਦਾ ਹੈ ਜਿਹੜਾ ਕਿ ਟੌਪ ਤੇ ਹੈ ਪਲੱਸ ਇੱਕ ਨੌਂ ਜ਼ੀਰੋ ਪੰਜ ਪੰਜ ਤਿੰਨ ਛੇ ਪੰਜ ਇੱਕ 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 ਅਤੇ ਦੂਸਰਾ ਨੰਬਰ ਪਲੱਸ ਨੌਂ ਇੱਕ ਸੱਤ ਦੋ ਸੱਤ ਸੱਤ ਚਾਰ ਜ਼ੀਰੋ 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 ਇੱਕ। ਆਖਰੀ ਸਵਾਲ ਡਾਕਟਰ ਸਾਹਿਬ ਅਸੀਂ ਜਾਣਨਾ ਚਾਹੁੰਦੇ ਤੁਹਾਡੇ ਕੋਲੋਂ ਕਿ ਫੈਮਿਲੀ ਬੈਲੈਂਸਿੰਗ ਦੀ ਗੱਲ ਕਰਦੇ ਹਾਂ ਕਿ ਮਨ ਚਾਹਿਆ ਬੱਚਾ, ਹਸਬੈਂਡ ਵਾਈਫ, ਉਹਨਾਂ ਕੋਲ ਆਲਰੇਡੀ ਦੋ ਬੱਚੇ ਨੇ ਔਰ ਇੱਕ ਬੱਚਾ ਲਿਆ, ਦੂਜਾ ਬੱਚਾ ਉਹਨਾਂ ਦੇ ਮਨ ਦੇ ਵਿੱਚ ਕੁਝ ਹੋਰ ਸੀ ਤਾਂ ਬੱਚਾ ਜਿਹੜਾ ਆ ਉਹ ਨਹੀਂ ਉਹ ਲੈ ਸਕੀ, ਤਾਂ ਹੁਣ ਉਹ ਆਖਰੀ ਵਾਰੀ ਚਾਹੁੰਦੀ ਇੱਕ ਤੀਜਾ ਬੱਚਾ ਲੈਣਾ, ਪਰ ਉਹ ਚਾਹੁੰਦੀ ਕਿ ਸਾਡੀ ਫੈਮਿਲੀ ਜਿਹੜੀ ਹੈ ਉਹ ਮਿਕਸ ਹੋ ਜਾਵੇ, ਜਾਣੀ ਕਿ ਜੇ ਜੋ ਵੀ ਪਹਿਲਾਂ ਲੜਕਾ ਹੈ ਜਾਂ ਲੜਕੀ ਹੈ ਉਹਦੇ ਮੁਤਾਬਕ ਉਹਨਾਂ ਦੀ ਮਨ ਦੀ ਇੱਛਾ ਇਹ ਡਾਕਟਰ ਸਾਹਿਬ ਕੀ ਪੂਰੀ ਕਰ ਸਕਦੇ ਆ? ਆਓ ਅਸੀਂ ਇਹ ਜਾਣਨਾ ਚਾਹਾਂਗੇ ਡਾਕਟਰ ਸਾਹਿਬ ਤੋਂ। ਡਾਕਟਰ ਸਾਹਿਬ, ਆਖਰੀ ਸਵਾਲ, ਕੀ ਕਹਿਣਾ ਚਾਹੁੰਦੇ ਹੋ?
ਜੀ ਬਿਲਕੁਲ, ਸਾਇੰਸ ਦਾ ਇੱਕ ਦੂਸਰਾ ਮੈਂ ਕਹੂੰਗੀ ਅਜੂਬਾ ਹੀ ਹੈ ਕਿ ਜਿਹਦੇ ਚੱਲਦਿਆਂ ਡੈਫੀਨਿਟਲੀ ਤੁਸੀਂ ਆਪਣੀ ਫੈਮਿਲੀ ਬੈਲੈਂਸ ਕਰ ਸਕਦੇ ਹੋ। ਡੈਫੀਨਿਟਲੀ ਜੀ ਆਈਵੀਐਫ ਦੇ ਨਾਲ ਪੋਸੀਬਲ ਹੈ, ਪਰ ਮੈਂ ਅਗੇਨ ਆਪਣੇ ਲਿਸਨਰਸ ਨੂੰ ਇਹੀ ਕਹਿਣਾ ਚਾਹੂੰਗੀ ਵੀ ਐਸੀ ਕੋਈ ਟੈਕਨੀਕ ਨਹੀਂ ਹੁੰਦੀ ਜੋ ਉਹ ਬੰਦੇ ਦੇ ਸਪਰਮਸ ਨੂੰ ਸੈਪਰੇਟ ਕਰਕੇ ਇਹ ਦੱਸ ਸਕੇ ਕਿ ਤੁਹਾਡੇ ਹੁਣ ਆਉਣ ਵਾਲਾ ਬੱਚਾ ਕੀ ਪ੍ਰੈਡਿਕਟ ਹੋਊਗਾ। ਨਹੀਂ, ਸਿਰਫ ਇੱਕੋ ਤਰੀਕਾ ਹੈ ਜਿਹਨੂੰ ਕਿਹਾ ਜਾਂਦਾ ਹੈ ਪੀ ਜੀ ਟੀ ਏ, ਜਿਹਦੇ ਚੱਲਦਿਆਂ ਜਦੋਂ ਬੱਚਾ ਬਣ ਜਾਂਦਾ ਹੈ ਉਹਦੀ ਬਾਇਓਪਸੀ ਹੁੰਦੀ ਹੈ ਔਰ ਉਹਦੇ ਵਿੱਚੋਂ ਤੁਹਾਨੂੰ ਰਿਪੋਰਟ ਮਿਲਦੀ ਹੈ ਕਿ ਤੁਹਾਡਾ ਬੱਚਾ ਹੈਲਦੀ ਹੈ ਜਾਂ ਨਹੀਂ ਜਾਂ ਫਿਰ ਕੀ ਹੈ। ਸੋ ਮੈਂ ਅਗੇਨ ਆਪਣੇ ਲਿਸਨਰਸ ਨੂੰ ਇਹੀ ਕਹਿਣਾ ਚਾਹੂੰਗੀ, ਤੁਸੀਂ ਜੋ ਵੀ ਸਰਵਿਸ ਲੈਣੀ ਹੈ ਉਹ ਪਹਿਲਾਂ ਤਰੀਕੇ ਨਾਲ ਸਮਝਣੀ ਹੈ ਤੇ ਕਿਸੇ ਵੀ ਗਲਤ ਇਨਫੋਰਮੇਸ਼ਨ ਦੇ ਸ਼ਿਕਾਰ ਨਹੀਂ ਹੋਣਾ ਹੈ।
ਸੋ ਨੰਬਰ ਨੋਟ ਕਰ ਲਓ, ਜੋ ਨੰਬਰ ਸਕਰੀਨ ਦਿੱਤੇ ਨੇ ਇਹਨਾਂ ਨੂੰ ਤੁਸੀਂ ਡਾਇਲ ਕਰ ਸਕਦੇ ਹੋ। ਡਾਕਟਰ ਸਾਹਿਬ ਬੜੀ ਮਿਹਰਬਾਨੀ, ਔਰ ਅਗਲੇ ਸੈਗਮੈਂਟ ਵਿੱਚ ਫਿਰ ਤੁਹਾਡੀ ਉਡੀਕ ਕਰਾਂਗੇ। ਤੁਸੀਂ ਵੀ ਕੋਈ ਸਵਾਲ ਸਾਡੇ ਰਾਹੀਂ ਪੁੱਛਣਾ ਹੈ, ਸਾਨੂੰ ਈਮੇਲ ਕਰ ਸਕਦੇ ਹੋ Bassi at B B C Toronto dot com ਜਾਂ ਤੁਸੀਂ ਡਾਇਰੈਕਟ ਕਾਲ ਕਰਨਾ। ਅਸੀਂ ਇਹ ਵੀ ਦੱਸੀਏ ਕਿ ਫ੍ਰੀ ਸਲਾਹ ਦਿੰਦੇ ਨੇ ਤੁਹਾਨੂੰ ਫੋਨ ਤੇ, ਕੋਈ ਵੀ ਸਰਵਿਸ ਚਾਰਜ ਨਹੀਂ ਹੈ ਇਹਨਾਂ ਦੀ, ਬਿਲਕੁਲ ਫ੍ਰੀ ਹੈ।
ਤੁਹਾਡੀ ਖੁਸ਼ੀ ਦੇ ਵਿੱਚ ਡਾਕਟਰ ਸਾਹਿਬ ਦੀਆਂ ਸੇਵਾਵਾਂ, ਜੋ ਇਨੀਸ਼ੀਅਲੀ ਜਿਹੜੀ ਇਹਨਾਂ ਦੀ ਗੱਲਬਾਤ ਹੈ, ਨੋ ਚਾਰਜਸ, ਕੋਈ ਰਿਟੇਨਰ ਫੀ ਨਹੀਂ ਹੈ ਵਕੀਲਾਂ ਵਾਂਗੂ, ਨਾਟ ਐਟ ਆਲ। ਤੁਹਾਡੀ ਖੁਸ਼ੀ ਦੁੱਗਣੀ ਤਿੱਗਣੀ ਕਰਦੇ ਨੇ। ਤੁਸੀਂ ਆਓ ਜਦੋਂ ਵੀ ਤੁਹਾਡੇ ਕੋਲ ਸਮਾਂ ਹੋਵੇ। ਤੁਸੀਂ ਆਪ ਬੇਔਲਾਦ ਮਾਪਿਆਂ ਦੀ ਗਿਣਤੀ ਵਿੱਚ ਹੋ, ਤੁਸੀਂ ਖੁਦ ਆਪ ਇਸ ਸਮੱਸਿਆ ਵਿੱਚ ਹੋ, ਤੁਹਾਡੇ ਗੁਆਂਢ ਦੇ ਵਿੱਚ ਵੀ ਕੋਈ ਐਸਾ ਕਪਲ ਹੈ ਜਾਂ ਤੁਹਾਡੇ ਰਿਸ਼ਤੇਦਾਰੀ ਵਿੱਚ ਜਾਂ ਤੁਹਾਡੇ ਜਿੱਥੇ ਕੰਮ ਕਰਦੇ ਹੋ, ਤੁਹਾਡੇ ਨਾਲ EMPLOYEE ਜਿਹੜਾ ਹੈ, ਤੁਹਾਡਾ ਕਲੀਗ ਜਿਹੜਾ ਹੈ, ਉਹਨੂੰ ਵੀ ਸੇਮ ਇਹ ਸਮੱਸਿਆ ਹੈ, ਚਾਹੇ ਮਰਦ ਮੈਨੂੰ ਸੁਣ ਰਿਹਾ, ਚਾਹੇ ਔਰਤ ਸੁਣ ਰਹੀ ਹੈ, ਤਾਂ ਤੁਸੀਂ ਉਹਨਾਂ ਦੀ ਵੀ ਮਦਦ ਕਰ ਸਕਦੇ ਹੋ ਕਿ ਸਾਡੇ ਕੋਲ ਇੱਕ ਐਸੇ ਫੀਮੇਲ ਡਾਕਟਰ ਨੇ। ਇੱਕ ਇਹਦਾ ਫਾਇਦਾ ਹੈ ਮੈਜੋਰਟੀ ਔਰਤਾਂ ਨੂੰ ਇਸ ਗੱਲ ਦਾ ਆ ਕਿ ਔਰਤ ਨੇ ਹੀ ਬੱਚੇ ਨੂੰ ਜਨਮ ਦੇਣਾ ਹੈ ਤੇ ਉਹਦਾ ਜੀਵਨ ਸਾਥੀ ਮਰਦ ਹੈ, ਤਾਂ ਉਹ ਔਰਤ ਇੱਕ ਔਰਤ ਡਾਕਟਰ ਦੇ ਨਾਲ ਗੱਲ ਕਰਨ ਦੇ ਵਿੱਚ ਉਹਨਾਂ ਨੂੰ ਝਿਜਕ ਨਹੀਂ ਆਉਂਦੀ, ਤਾਂ ਬਹੁਤ ਆਸਾਨੀ ਦੇ ਨਾਲ ਆਪਣੀ ਭਾਸ਼ਾ ਵਿੱਚ ਤੁਸੀਂ ਗੱਲ ਕਰ ਸਕਦੇ ਹੋ, ਆਪਣੀ ਸਮੱਸਿਆ ਸਾਂਝੀ ਕਰਨ ਦੇ ਵਿੱਚ ਇੱਕ ਬਹੁਤ ਵਧੀਆ ਇਹ ਸੋਰਸਸ ਨੇ। ਡਾਕਟਰ Manmeet Batra ਜੀ ਤੁਹਾਡੀ ਬੋਲੀ ਬੋਲਦੇ ਨੇ, ਇੱਕ ਫੀਮੇਲ ਡਾਕਟਰ ਨੇ, ਇੱਕ ਤੁਹਾਡੀ ਆਪਣੀ ਜਦੋਂ ਤੁਸੀਂ ਬੋਲੀ ਬੋਲਦੇ ਹੋ ਤਾਂ ਬਹੁਤ ਈਜ਼ੀਲੀ ਇੱਕ ਦੂਜੇ ਨੂੰ ਅੰਡਰਸਟੈਂਡ ਕਰਨਾ ਤੇ ਕਰਾਉਣਾ ਈਜ਼ੀ ਹੋ ਜਾਂਦਾ। So you are lucky. ਸੋ ਆਓ ਇਹਨਾਂ ਦਾ ਨੰਬਰ ਨੋਟ ਕਰ ਲਓ। ਡਾਕਟਰ ਸਾਹਿਬ, ਬੜੀ ਮਿਹਰਬਾਨੀ।
ਸਤਿ ਸ਼੍ਰੀ ਅਕਾਲ।
ਔਰ ਅਸੀਂ ਆਪਣੇ ਸਰੋਤਿਆਂ ਨੂੰ ਇਹ ਜਾਣਕਾਰੀ ਦੇ ਦਈਏ ਕਿ Mississauga convention centre Mississauga convention centre ਦੇ ਮਾਲਕ ਜਿਹੜੇ ਨੇ ਉਹ ਤੁਹਾਡੀ ਸਿਹਤ ਵਿੱਚ ਤੁਸੀਂ ਜਾਣਦੇ ਹੋ ਕਾਫੀ ਲੰਬੇ ਸਮੇਂ ਤੋਂ ਜਸਵੰਤ ਦਾਸ ਦਾ ਨਾਮ ਸੁਣਿਆ ਹੈ, ਜਿਨ੍ਹਾਂ ਦੀ ਇੱਕ ਸਟੀਲ ਦੀ ਫੈਕਟਰੀ ਹੈ ਜੋ ਕਿ ਸਟੀਲ ਦੇ।